ਆਪਾਂ ਅਕਸਰ ਹੀ ਐਦਾਂ ਦੀਆਂ ਘਟਨਾਵਾਂ ਸੁਣਦੇ ਹਾਂ ਜਿਨ੍ਹਾਂ ਵਿੱਚ ਕਿਤੇ ਤਾਂ ਪਤੀ ਪ੍ਰੇਮਿਕਾ ਦੇ ਲਈ ਪਤਨੀ ਨੂੰ ਮਰਵਾ ਦਿੰਦਾ ਹੈ ਜਾਂ ਮਾਰ ਦਿੰਦਾ ਹੈ, ਕਿਤੇ ਪਤਨੀ ਪ੍ਰੇਮੀ ਦੇ ਲਈ ਪਤੀ ਨੂੰ ਮਰਵਾ ਦਿੰਦੀ ਹੈ। ਪਰ ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਇਸ ਘਟਨਾ ਦੇ ਵਿੱਚ ਇੱਕ ਵਿਧਵਾ ਔਰਤ ਦਾ ਕਤਲ ਹੁੰਦਾ ਹੈ। ਕਤਲ ਬੜੀ ਬੇਰਹਿਮੀ ਦੇ ਨਾਲ ਕੀਤਾ ਜਾਂਦਾ ਹੈ, ਜੋ ਕਿ ਆਪਣੀ ਪੰਦਰਾਂ ਸਾਲਾ ਬੇਟੀ ਦੇ ਨਾਲ ਰਹਿ ਰਹੀ ਸੀ, ਜਿਸ ਨੇ ਆਪਣੀ ਬੇਟੀ ਨੂੰ ਬੜੀਆਂ ਮੁਸ਼ਕਲਾਂ ਦੇ ਨਾਲ ਪਾਲਿਆ ਸੀ। ਇਸ ਦਾ ਕਤਲ ਹੁੰਦਾ, ਜਦੋਂ ਇਸ ਦੀ ਲਾਸ਼ ਮਿਲਦੀ ਹੈ ਤਾਂ ਨਗਨ ਹਾਲਤ ਦੇ ਵਿੱਚ ਮਿਲਦੀ ਹੈ। ਬੜੀ ਬੇਰਹਿਮੀ ਦੇ ਨਾਲ ਇਸ ਦਾ ਕਿਸੇ ਨੇ ਕਤਲ ਕਰ ਦਿੱਤਾ ਸੀ। ਤੇ ਜਦੋਂ ਫਿਰ ਪੁਲਿਸ ਤਫਤੀਸ਼ ਕਰਦੀ ਹੈ ਤੇ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਲਖਨਊ ਤੇ ਇਸ ਦੇ ਅਧੀਨ ਪੈਂਦਾ ਥਾਣਾ ਚਿੰਨਹਟ ਤੇ ਚਿੰਨਹਟ ਥਾਣੇ ਦੇ ਅਧੀਨ ਪੈਂਦਾ ਪਿੰਡ ਸੇਮਰਾ, ਇੱਥੋਂ ਦਾ ਰਹਿਣ ਵਾਲਾ ਜੋਗਿੰਦਰ ਸਿੰਘ ਤੇ ਉਸ ਦੀ ਪਤਨੀ ਊਸ਼ਾ ਸਿੰਘ ਤੇ ਇਹਨਾਂ ਦੀ ਇੱਕ ਬੇਟੀ। ਬੜਾ ਅੱਛਾ ਪਰਿਵਾਰ ਸੀ, ਸਭ ਕੁਝ ਬੜਾ ਵਧੀਆ ਚੱਲਦਾ ਸੀ। ਅੱਜ ਤੋਂ ਤਕਰੀਬਨ ਬਾਰਾਂ ਸਾਲ ਪਹਿਲਾਂ ਜੋਗਿੰਦਰ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਉਸ ਦੀ ਜੋ ਪਤਨੀ ਹੁੰਦੀ ਹੈ ਉਹ ਹੁਣ ਵਿਧਵਾ ਹੋ ਜਾਂਦੀ ਹੈ ਤੇ ਆਪਣੀ ਬੇਟੀ ਦਾ ਪਾਲਣ ਪੋਸ਼ਣ ਕਰ ਰਹੀ ਹੁੰਦੀ ਹੈ। ਉਹ ਸੇਮਰਾ ਪਿੰਡ ਦੇ ਵਿੱਚ ਹਜ਼ਾਰ ਸਕੁਏਅਰ ਫੁੱਟ ਦੇ ਮਕਾਨ ਦੇ ਵਿੱਚ ਰਹਿ ਰਹੀ ਸੀ। ਉਹ ਹਾਊਸ ਕੀਪਿੰਗ ਦਾ ਕੰਮ ਕਰਦੀ ਸੀ। ਜੋ ਕੁੜੀ ਸੀ ਉਹ ਪੜ੍ਹਦੀ ਸੀ, ਸਭ ਕੁਝ ਚੰਗਾ ਚੱਲ ਰਿਹਾ ਸੀ। ਚੰਗਾ ਚੱਲਦੇ ਚੱਲਦੇ ਸਤਾਰਾਂ ਮਈ ਦੋ ਹਜ਼ਾਰ ਪੱਚੀ ਆ ਜਾਂਦਾ ਹੈ। ਸਤਾਰਾਂ ਮਈ ਦੋ ਹਜ਼ਾਰ ਪੱਚੀ ਦੀ ਦੇਰ ਰਾਤ ਨੂੰ, ਜਾਣੀ ਸਤਾਰਾਂ ਅਠਾਰਾਂ ਮਈ ਦੀ ਦੇਰ ਰਾਤ ਨੂੰ, ਜੋ ਊਸ਼ਾ ਸਿੰਘ ਦੀ ਕੁੜੀ ਹੁੰਦੀ ਹੈ ਉਹ ਕੋਠੇ ਤੇ ਚੜ੍ਹਦੀ ਹੈ ਤੇ ਉੱਚੀ ਉੱਚੀ ਚੀਕਾਂ ਮਾਰਦੀ ਹੈ ਤੇ ਕਹਿੰਦੀ ਹੈ ਕਿ ਮੇਰੀ ਮਾਂ ਦਾ ਕਿਸੇ ਨੇ ਕਤਲ ਕਰ ਦਿੱਤਾ, ਬਦਮਾਸ਼ਾਂ ਨੇ ਮੇਰੀ ਮਾਂ ਨੂੰ ਮਾਰ ਦਿੱਤਾ। ਜਦੋਂ ਹੁਣ ਇਹ ਰੌਲਾ ਆਸੇ-ਪਾਸੇ ਦੇ ਆਂਢੀ ਗੁਆਂਢੀ ਸੁਣਦੇ ਆ ਤਾਂ ਉਸ ਦੇ ਘਰ ਆ ਜਾਂਦੇ ਨੇ। ਜਦੋਂ ਗੁਆਂਢੀ ਆ ਕੇ ਦੇਖਦੇ ਨੇ ਤਾਂ ਊਸ਼ਾ ਦੀ ਲਾਸ਼ ਘਰ ਦੇ ਵਿੱਚ ਪਿਛਲੇ ਕਮਰੇ ਦੇ ਵਿੱਚ ਪਈ ਸੀ, ਖੂਨ ਨਾਲ ਲੱਥਪੱਥ ਸੀ ਤੇ ਉਹ ਨੰਗਨ ਹਾਲਤ ਦੇ ਵਿੱਚ ਸੀ। ਹੁਣ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਮੌਕੇ ਤੇ ਪੁਲਿਸ ਆਉਂਦੀ ਹੈ। ਤਕਰੀਬਨ ਸਵੇਰ ਦੇ ਤਿੰਨ ਸਾਢੇ ਤਿੰਨ ਵਜੇ ਦਾ ਟਾਈਮ ਹੁੰਦਾ ਹੈ। ਪੁਲਿਸ ਆਉਂਦੀ ਹੈ, ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਇੱਧਰ ਜੋ ਕੁੜੀ ਹੁੰਦੀ ਹੈ ਉਹ ਆਪਣੇ ਮਾਮੇ ਨੂੰ ਫੋਨ ਕਰਦੀ ਹੈ ਕਿ ਮਾਮਾ ਜੀ ਐਦਾਂ ਹੋ ਗਿਆ, ਮਾਂ ਨੂੰ ਬਦਮਾਸ਼ਾਂ ਨੇ ਮਾਰ ਦਿੱਤਾ। ਹੁਣ ਮਾਮਾ ਵੀ ਮੌਕੇ ਤੇ ਆਉਂਦਾ ਹੈ, ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਸਭ ਤੋਂ ਵੱਡਾ ਸਵਾਲ ਪੁਲਿਸ ਦੇ ਅੱਗੇ ਇਹ ਸੀ ਕਿ ਆਖਰ ਇਸ ਔਰਤ ਦਾ ਕਤਲ ਕਿਸਨੇ ਕਰ ਦਿੱਤਾ? ਕਿਉਂਕਿ ਪੁਲਿਸ ਚੱਕਰਾਂ ਦੇ ਵਿੱਚ ਸੀ। ਪਹਿਲੀ ਨਜ਼ਰ ਦੇ ਵਿੱਚ ਇਹ ਲੱਗ ਰਿਹਾ ਸੀ ਜਿਵੇਂ ਊਸ਼ਾ ਸਿੰਘ ਦਾ ਪਹਿਲਾਂ ਰੇਪ ਕੀਤਾ ਗਿਆ ਹੋਵੇ, ਕਿਉਂਕਿ ਉਹ ਨਗਨ ਹਾਲਤ ਦੇ ਵਿੱਚ ਸੀ, ਤੇ ਲੁੱਟ ਨੂੰ ਅੰਜਾਮ ਦਿੱਤਾ ਹੋਵੇ। ਪੁਲਿਸ ਕਈ ਐਂਗਲਾਂ ਤੋਂ ਇਸ ਕੇਸ ਨੂੰ ਦੇਖ ਰਹੀ ਸੀ ਤੇ ਹੁਣ ਕੁੜੀ ਤੋਂ ਪੁੱਛਗਿੱਛ ਕਰਦੀ ਆ ਕਿ ਆਖਰ ਕੀ ਹੋਇਆ ਸੀ। ਤਾਂ ਕੁੜੀ ਨੇ ਕਿਹਾ ਕਿ ਮੈਂ ਤਾਂ ਸੁੱਤੀ ਪਈ ਸੀ, ਮੈਨੂੰ ਜ਼ਿਆਦਾ ਨਹੀਂ ਪਤਾ, ਪਰ ਮੈਨੂੰ ਇੰਨਾ ਪਤਾ ਕਿ ਬਦਮਾਸ਼ਾਂ ਨੇ ਮੇਰੀ ਮਾਂ ਦਾ ਕਤਲ ਕੀਤਾ ਗਾ। ਹੁਣ ਜੋ ਪੁਲਿਸ ਵਾਲੇ ਸੀ ਉਹ ਕੁੜੀ ਦੇ ਬਿਆਨ ਲਗਾਤਾਰ ਲੈ ਰਹੇ ਸੀ, ਪਰ ਕੁੜੀ ਬਿਆਨਾਂ ਦੇ ਵਿੱਚ ਫੇਰ ਬਦਲ ਕਰ ਰਹੀ ਸੀ। ਹੁਣ ਜਦੋਂ ਕੁੜੀ ਦੇ ਬਿਆਨਾਂ ਦੇ ਵਿੱਚ ਫੇਰ ਬਦਲ ਹੁੰਦੀ ਪੁਲਿਸ ਦੇਖਦੀ ਹੈ ਤਾਂ ਪੁਲਿਸ ਨੂੰ ਸ਼ੱਕ ਹੁੰਦਾ ਕੁੜੀ ਤੇ ਕਿ ਜ਼ਰੂਰ ਕੁਝ ਗੜਬੜ ਹੈ। ਪੁਲਿਸ ਹੁਣ ਹੋਰ ਤਫਤੀਸ਼ ਕਰਦੀ ਹੈ ਤਾਂ ਪੁਲਿਸ ਨੂੰ ਆਸਿਓਂ-ਪਾਸਿਓਂ ਪਤਾ ਲੱਗਦਾ ਹੈ ਕਿ ਜੋ ਇਹ ਕੁੜੀ ਹੈ ਇਸ ਦਾ ਇੱਕ ਪ੍ਰੇਮੀ ਆ ਸਤਾਰਾਂ ਸਾਲਾ, ਜੋ ਕਿ ਆਦਰਸ਼ ਨਗਰ ਦਾ ਰਹਿਣ ਵਾਲਾ ਹੈ। ਉਹ ਇਸ ਦੇ ਨਾਲ ਪ੍ਰੇਮ ਕਰਦਾ। ਇਹ ਦੋਨੋਂ ਇੱਕ ਦੂਜੇ ਦੇ ਨਾਲ ਪ੍ਰੇਮ ਕਰਦੇ ਸੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਦੋਨੋਂ ਘਰੋਂ ਭੱਜ ਵੀ ਗਏ ਸੀ। ਤੇ ਉਸ ਤੋਂ ਬਾਅਦ ਜੋ ਊਸ਼ਾ ਹੁੰਦੀ ਹੈ ਉਹ ਥਾਣੇ ਦੇ ਵਿੱਚ ਰਿਪੋਰਟ ਲਿਖਾਉਂਦੀ ਹੈ। ਪੁਲਿਸ ਇਹਨਾਂ ਨੂੰ ਫੜਦੀ ਹੈ। ਫੜਨ ਤੋਂ ਬਾਅਦ ਜੋ ਪ੍ਰੇਮੀ ਹੁੰਦਾ ਹੈ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ ਹੈ ਊਸ਼ਾ ਦੇ ਕਹਿਣ ਤੇ, ਊਸ਼ਾ ਦੀ ਰਿਪੋਰਟ ਤੇ, ਤੇ ਉਸ ਤੋਂ ਬਾਅਦ ਪ੍ਰੇਮੀ ਜੇਲ੍ਹ ਚੋਂ ਬਾਹਰ ਆਉਂਦਾ ਹੈ। ਇਹ ਚੀਜ਼ਾਂ ਪੁਲਿਸ ਨੂੰ ਪਤਾ ਲੱਗਦੀਆਂ ਤੇ ਇਹ ਵੀ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਪ੍ਰੇਮੀ ਸੀ ਇਸ ਕੁੜੀ ਦਾ ਉਹ ਗੈਰ ਧਰਮ ਦਾ ਸੀ ਤੇ ਜੋ ਊਸ਼ਾ ਸੀ ਉਹ ਇਸ ਗੱਲ ਨੂੰ ਪਸੰਦ ਨਹੀਂ ਕਰਦੀ ਸੀ ਕਿ ਉਸ ਦੀ ਕੁੜੀ ਕਿਸੇ ਗੈਰ ਧਰਮ ਦੇ ਮੁੰਡੇ ਦੇ ਨਾਲ ਮਿਲੇ, ਤੇ ਉਹ ਉਸ ਨਾਲ ਉਸ ਦਾ ਵਿਆਹ ਕਰਨ ਨੂੰ ਤਿਆਰ ਨਹੀਂ ਸੀ ਕਿਸੇ ਵੀ ਕੀਮਤ ਤੇ। ਇਹ ਜਦੋਂ ਗੱਲਾਂ ਪੁਲਿਸ ਨੂੰ ਪਤਾ ਲੱਗਦੀਆਂ ਤਾਂ ਤਾਂ ਪੁਲਿਸ ਨੂੰ ਲੱਗਦਾ ਕਿ ਜ਼ਰੂਰ ਇਸ ਕਤਲਕਾਂਡ ਦੇ ਪਿੱਛੇ ਕੁੜੀ ਅਤੇ ਉਸ ਦੇ ਪ੍ਰੇਮੀ ਦਾ ਹੱਥ ਹੋ ਸਕਦਾ ਹੈ। ਹੁਣ ਕੁੜੀ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਫਿਰ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਉਹ ਸੁਣ ਕੇ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਕੁੜੀ ਮੰਨ ਜਾਂਦੀ ਹੈ ਕਿ ਹਾਂ, ਮੈਂ ਅਤੇ ਮੇਰੇ ਪ੍ਰੇਮੀ ਨੇ ਦੋਨਾਂ ਨੇ ਮਿਲ ਕੇ ਹੀ ਮੇਰੀ ਮਾਂ ਦਾ ਕਤਲ ਕੀਤਾ ਹੈ। ਹੁਣ ਜਦੋਂ ਫਿਰ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਉਹਨਾਂ ਨੇ ਊਸ਼ਾ ਸਿੰਘ ਦਾ ਕਤਲ ਕਿਉਂ ਕੀਤਾ ਹੈ, ਹੁਣ ਪਤਾ ਲੱਗਦਾ ਕਿ ਕੁੜੀ ਅਤੇ ਮੁੰਡਾ ਦੋਨੋਂ ਆਪਸ ਵਿੱਚ ਪ੍ਰੇਮ ਕਰਦੇ ਸੀ, ਪਰ ਜੋ ਊਸ਼ਾ ਸੀ ਉਸ ਨੂੰ ਇਹ ਗੱਲ ਪਸੰਦ ਨਹੀਂ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਇਹ ਦੋਨੋਂ ਕੁੜੀ ਅਤੇ ਮੁੰਡਾ ਘਰੋਂ ਭੱਜ ਜਾਂਦੇ ਨੇ ਤਾਂ ਊਸ਼ਾ ਪੁਲਿਸ ਦੇ ਵਿੱਚ ਇਤਲਾਹ ਕਰਦੀ ਹੈ। ਪੁਲਿਸ ਇਹਨਾਂ ਨੂੰ ਫੜਦੀ ਹੈ, ਮੁੰਡੇ ਨੂੰ ਜੇਲ੍ਹ ਹੁੰਦੀ ਹੈ। ਜਦੋਂ ਮੁੰਡਾ ਜੇਲ੍ਹ ਦੇ ਵਿੱਚੋਂ ਆ ਜਾਂਦਾ ਹੈ ਤਾਂ ਫੇਰ ਕੁੜੀ ਤੇ ਮੁੰਡੇ ਦਾ ਸੰਪਰਕ ਹੁੰਦਾ ਤੇ ਉਹ ਊਸ਼ਾ ਨੂੰ ਕਹਿ ਰਿਹਾ ਸੀ ਕਿ ਮੈਂ ਤੇਰੇ ਕਾਰਨ ਜੇਲ੍ਹ ਗਿਆ ਤੇ ਤੂੰ ਸਾਨੂੰ ਮਿਲਣੋਂ ਨਹੀਂ ਰੋਕ ਸਕਦੀ, ਜੇ ਤੂੰ ਰੋਕੇਂਗੀ ਤਾਂ ਅਸੀਂ ਤੈਨੂੰ ਮਾਰ ਦੇਵਾਂਗੇ। ਇਹ ਗੱਲ ਕੁੜੀ ਦੇ ਮਾਮੇ ਨੇ ਵੀ ਦੱਸੀ।
ਹੁਣ ਫਿਰ ਜਦੋਂ ਇਸ ਗੱਲ ਦਾ ਊਸ਼ਾ ਨੂੰ ਪਤਾ ਲੱਗਦਾ ਕਿ ਇਹ ਦੁਬਾਰ ਤੋਂ ਮਿਲਦੇ ਨੇ, ਤੇ ਉਹ ਆਪਣੀ ਕੁੜੀ ਨੂੰ ਰੋਕਦੀ ਹੈ, ਆਪਣੀ ਕੁੜੀ ਨੂੰ ਝਿੜਕਦੀ ਹੈ ਤੇ ਕੁੜੀ ਦੀ ਕੁੱਟਮਾਰ ਵੀ ਕਰਦੀ ਹੈ। ਪਰ ਕੁੜੀ ਇਸ ਗੱਲ ਤੋਂ ਪਿੱਛੇ ਨਹੀਂ ਹਟਦੀ। ਉਸ ਨੇ ਕਿਹਾ ਕਿ ਮੈਂ ਆਪਣੇ ਪ੍ਰੇਮੀ ਦੇ ਨਾਲ ਹੀ ਵਿਆਹ ਕਰਾਂਗੀ, ਉਸ ਨਾਲ ਹੀ ਰਹਾਂਗੀ। ਮਾਂ ਦੀਆਂ ਗੱਲਾਂ ਦਾ ਕੁੜੀ ਉੱਤੇ ਕੋਈ ਅਸਰ ਨਹੀਂ ਹੁੰਦਾ। ਜਦੋਂ ਫਿਰ ਹੁਣ ਕੁੜੀ ਤੇ ਮੁੰਡੇ ਨੂੰ ਲੱਗਦਾ ਹੈ ਕਿ ਜੋ ਮਾਂ ਗੀ ਉਹ ਜ਼ਿਆਦਾ ਸਾਡੇ ਉੱਤੇ ਰੋਕਾਂ ਟੋਕਾਂ ਲਗਾ ਰਹੀ ਹੈ, ਤਾਂ ਫਿਰ ਸਤਾਰਾਂ ਅਠਾਰਾਂ ਮਈ ਦੀ ਦੇਰ ਰਾਤ ਨੂੰ, ਸ਼ਨੀਵਾਰ ਐਤਵਾਰ ਦੀ ਦੇਰ ਰਾਤ ਨੂੰ ਜੋ ਕੁੜੀ ਹੁੰਦੀ ਹੈ ਉਹ ਮੁੰਡੇ ਨੂੰ ਬੁਲਾਉਂਦੀ ਹੈ ਘਰ। ਊਸ਼ਾ ਨਾਲ ਦੇ ਕਮਰੇ ਦੇ ਵਿੱਚ ਸੁੱਤੀ ਪਈ ਹੁੰਦੀ ਹੈ ਤੇ ਇਹ ਮੌਕਾ ਦੇਖ ਕੇ ਉਸ ਦੇ ਕਮਰੇ ਦੇ ਵਿੱਚ ਵੜ ਜਾਂਦੇ ਨੇ ਤੇ ਉਸ ਉੱਪਰ ਝਪਟ ਪੈਂਦੇ ਨੇ। ਊਸ਼ਾ ਦਾ ਗਲ ਇੱਕ ਚੁੰਨੀ ਦੇ ਨਾਲ ਘੁੱਟ ਦਿੰਦੇ ਨੇ। ਇਹਨਾਂ ਨੂੰ ਲੱਗਦਾ ਹੈ ਕਿ ਕਿਤੇ ਇਹ ਜਿਉਂਦੀ ਨਾ ਰਹਿ ਗਈ ਹੋਵੇ, ਤਾਂ ਇਹ ਇੱਕ ਸ਼ੀਸ਼ੇ ਦੇ ਟੁਕੜੇ ਦੇ ਨਾਲ ਊਸ਼ਾ ਦੀ ਗਰਦਨ ਉੱਤੇ ਵਾਰ ਕਰਦੇ ਨੇ, ਊਸ਼ਾ ਦੀ ਗਰਦਨ ਕੱਟ ਦਿੰਦੇ ਨੇ ਤੇ ਫਿਰ ਮੁੰਡਾ ਘਰੋਂ ਭੱਜ ਜਾਂਦਾ ਹੈ। ਇਹ ਉਸ ਦੇ ਕੱਪੜੇ ਉਤਾਰਦੇ ਨੇ ਕਿ ਪੁਲਿਸ ਗੁੰਮਰਾਹ ਹੋ ਜਾਵੇ ਕਿ ਊਸ਼ਾ ਦਾ ਕਿਸੇ ਨੇ ਪਹਿਲਾਂ ਰੇਪ ਕੀਤਾ ਹੈ, ਉਸ ਤੋਂ ਬਾਅਦ ਇਸ ਦੀ ਹੱਤਿਆ ਕੀਤੀ ਹੈ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਆਪਣੇ ਕੀਤੇ ਹੋਏ ਜੁਰਮ ਦੇ ਸਬੂਤ ਛੱਡ ਹੀ ਜਾਂਦਾ ਹੈ, ਆਪਣੇ ਗੁਨਾਹ ਦੇ ਸਬੂਤ ਪਿੱਛੇ ਛੱਡ ਹੀ ਜਾਂਦਾ ਹੈ। ਕੁੜੀ ਨੇ ਕੋਠੇ ਤੇ ਚੜ੍ਹ ਕੇ ਰੌਲਾ ਵੀ ਪਾਇਆ, ਆਂਢ ਗੁਆਂਢ ਨੂੰ ਵੀ ਬੁਲਾਇਆ, ਪਰ ਜੋ ਇਹਨਾਂ ਵੱਲੋਂ ਕੀਤਾ ਗਿਆ ਇਹ ਕਤਲਕਾਂਡ ਸੀ, ਇਸ ਹੱਤਿਆ ਨੂੰ ਅੰਜਾਮ ਦਿੱਤਾ ਗਿਆ ਸੀ, ਉਹ ਕਿਸੇ ਤੋਂ ਵੀ ਲੁਕੀ ਨਹੀਂ ਰਹੀ। ਤੇ ਆਖਰ ਪੁਲਿਸ ਨੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਉੱਪਰ ਕੇਸ ਦਰਜ ਕਰ ਲਿਆ। ਹੁਣ ਦੇਖਣਾ ਹੋਵੇਗਾ ਕਿ ਅੱਗੇ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ, ਇਹ ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਅੱਜ ਕੱਲ੍ਹ ਕਿਸੇ ਉੱਪਰ ਕੋਈ ਭਰੋਸਾ ਨਹੀਂ, ਭਾਵੇਂ ਤੁਹਾਡਾ ਉਹ ਕੋਈ ਧੀ ਪੁੱਤ ਹੈ, ਇੱਥੋਂ ਤੱਕ ਕਿ ਮਾਂ ਪਿਓ ਉੱਤੇ ਵੀ ਅੱਜ ਕੱਲ੍ਹ ਕੋਈ ਭਰੋਸਾ ਨਹੀਂ। ਬੰਦਾ ਇਹ ਸੋਚਦਾ ਕਿ ਭਰੋਸਾ ਕੀਤਾ ਜਾਵੇ ਕਿਸ ਤੇ ਕੀਤਾ ਜਾਵੇ, ਯਕੀਨ ਕੀਤਾ ਜਾਵੇ ਕਿਸ ਤੇ ਕੀਤਾ ਜਾਵੇ। ਜਿਵੇਂ ਇਸ ਕੇਸ ਦੇ ਵਿੱਚ ਹੋਇਆ, ਇੱਕ ਕੁੜੀ ਨੂੰ ਮਾਂ ਨੇ ਬੜੇ ਹੀ ਲਾਡਾਂ ਪਿਆਰਾਂ ਦੇ ਨਾਲ ਪਾਲਿਆ, ਕਿਉਂਕਿ ਉਸ ਦੇ ਪਿਤਾ ਦੀ ਮੌਤ ਹੋ ਗਈ ਸੀ। ਫਿਰ ਵੀ ਮਾਂ ਨੇ ਕੰਮ ਕਰਕੇ ਕੁੜੀ ਦੀ ਵਧੀਆ ਜ਼ਿੰਦਗੀ ਬਣਾਉਣ ਲਈ ਉਸ ਨੂੰ ਪਾਲਿਆ ਪੋਸਿਆ, ਵੱਡਾ ਕੀਤਾ ਤੇ ਉਸ ਨੂੰ ਲੱਗਦਾ ਸੀ ਕਿ ਵੱਡੀ ਹੋ ਕੇ ਇਹ ਮੇਰਾ ਸਹਾਰਾ ਬਣੇਗੀ। ਪਰ ਉਸ ਦੇ ਤਾਂ ਇਹ ਗੱਲ ਫਰਿਸ਼ਤਿਆਂ ਨੂੰ ਵੀ ਨਹੀਂ ਪਤਾ ਸੀ ਕਿ ਇਹ ਸਹਾਰਾ ਨਹੀਂ ਬਣੇਗੀ, ਇਹ ਤਾਂ ਤੇਰੀ ਕਾਤਲ ਬਣੇਗੀ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।